ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਸੋ ਅੱਜ ਦਿਨ ਹੈ ਸੰਡੇ, ਅੱਜ ਆਪਾਂ ਆਏ ਹਾਂ ਆਪਣੇ ਜੱਦੀ ਪਿੰਡ ਮਜੀਠਾ। ਸੋ ਅੱਜ ਤੁਹਾਨੂੰ ਵਿਖਾਉਂਦੇ ਜਿਹੜਾ ਆਪਣਾ ਪੁਰਾਣਾ ਸਕੂਲ ਮਜੀਠਾ, ਇੱਥੇ ਅਸੀਂ ਪੜ੍ਹਦੇ ਰਹੇ ਹਾਂ। ਤੁਹਾਨੂੰ ਵਿਖਾਉਂਦੇ ਸਰਕਾਰੀ ਸਕੂਲ, ਛੋਟੇ ਹੁੰਦਿਆਂ ਤੋਂ ਇੱਥੇ ਅਸੀਂ ਪੜ੍ਹਦੇ ਰਹੇ ਹਾਂ। ਆਹ ਸਾਡਾ ਪ- ਸਰਕਾਰੀ ਸਕੂਲ ਹੈ ਮਜੀਠਾ, ਜਿੱਥੇ ਸਾਡਾ ਪੁਰਾਣਾ ਘਰ ਹੁੰਦਾ ਸੀ। ਹੁਣ ਅਸੀਂ ਉੱਥੇ ਅੱਜ ਚਲੋ ਐਤਵਾਰ ਆ, ਇਸ ਕਰਕੇ ਬੰਦ ਆ। ਬਾਗੋ ਬਾਕੀ ਅੱਗੋਂ ਤੁਹਾਨੂੰ ਹੋਰ ਵੀ ਆਪਣਾ ਪੁਰਾਣਾ ਘਰ ਵੀ ਵਿਖਾਵਾਂਗੇ ਜਿੱਥੇ ਜਿੱਥੇ ਹੈਗਾ। ਆਹ ਸਕੂਲ ਹੈ ਆਪਣਾ ਸਰਕਾਰੀ, ਇੱਥੇ ਆਪਾਂ ਪੜ੍ਹਦੇ ਰਹੇ ਮਜੀਠੇ ਛੋਟੇ ਹੁੰਦੇ। ਹੁਣ ਤੇ ਅਸੀਂ Amritsar ਚਲੇ ਗਏ ਹਾਂ। ਆਹ ਵੇਖੋ ਸਰਕਾਰੀ ਸਕੂਲ ਮਜੀਠੇ ਦੀਆਂ ਗਲੀਆਂ ਛੋਟੇ ਹੁੰਦੇ ਦੀਆਂ ਸਾਡੇ ਜੱਦੀ ਪਿੰਡ ਦੀਆਂ। ਉਹ ਗੁਰਦੁਆਰਾ ਸਾਹਿਬ ਸਾਹਮਣੇ, ਇੱਥੇ ਅਸੀਂ ਆਉਂਦੇ ਰਹੇ ਹਾਂ। ਆਹ ਸਕੂਲ ਸਰਕਾਰੀ। ਚਲੋ ਇਹ ਆਪਣਾ ਗੁਰਦੁਆਰਾ ਸਾਹਿਬ ਹੈ ਮਜੀਠੇ ਦਾ। ਸਾਡੀ ਘਰ ਦੀ ਗਲੀ ਦੇ ਬਾਹਰ ਹੀ ਗੁਰਦੁਆਰਾ ਸਾਹਿਬ, ਅਸੀਂ ਇੱਥੇ ਆਉਂਦੇ ਰਹੇ ਹਾਂ ਛੋਟੇ ਹੁੰਦੇ ਮੱਥਾ ਟੇਕਣ। ਅੱਗੋਂ ਹੁਣ ਤੁਹਾਨੂੰ ਵਿਖਾਉਂਦੇ ਆ ਪਿੰਡ ਦੀਆਂ ਗਲੀਆਂ, ਸਾਡੇ ਗਲੀਆਂ ਵੀ ਪੱਕੀਆਂ ਕਰਤੀਆਂ। ਆਹ ਵੇਖੋ, ਹੁਣ ਤੁਹਾਨੂੰ ਆਪਾਂ ਅਗਲੇ ਘਰ ਦੀ ਗਲੀ ਵਿਖਾਵਾਂਗੇ ਆਪਣੀ, ਜਿਹੜੀ ਆਪਣੀ ਘਰ ਦੀ ਗਲੀ ਘਰ ਵੱਲ ਨੂੰ ਮੁੜਦੀ ਹੈ। ਆਇਆ ਆਹ ਸਾਡੇ ਘਰ ਨੂੰ ਗਲੀ ਜਾਂਦੀ, ਸਾਡੇ ਪੁਰਾਣੇ ਘਰ ਵੱਲ ਨੂੰ ਆਹ ਗਲੀ ਜਾਂਦੀ ਆ। ਆਹ ਵੇਖੋ ਗਲੀਆਂ ਸਾਰੀਆਂ ਪੱਕੀਆਂ ਕਰਤੀਆਂ। ਰੁਕ ਜਾ ਬੇਟਾ, ਵਹਾਂ ਤੱਕ ਤੁਰ, ਫਿਰ ਉਠਾਊਂਗਾ ਤੇਰੇ ਕੋ। ਆਹ ਵੇਖੋ ਗਲੀਆਂ ਸਾਰੀਆਂ ਪੱਕੀਆਂ ਕਰਤੀਆਂ। ਆਹ ਸਕੂਲ ਦੀ ਪਿਛਲੀ ਸਾਈਡ ਹੈ। ਹਾਂ, ਮਿਸਲ ਸਕੂਲ ਵੀ ਇਹਨੂੰ ਕਹਿੰਦੇ ਰਹੇ ਆਪਾਂ। ਸਕੂਲ ਦੇ ਅੰਦਰ ਹੀ ਚਰਚ ਹੁੰਦੀ ਰਹੀ ਸੀ ਪਹਿਲੇ, ਉਹ ਚਰਚ ਵੀ ਹੈ। ਉਹ ਵੇਖੋ ਚਰਚ। ਆ ਬਾਸਕਟਬਾਲ ਦਾ ਲੱਗਾ, ਉਹੀ ਪੁਰਾਣਾ ਬਾਸਕਟਬਾਲ ਦਾ ਹਲੇ ਤੱਕ ਲੱਗਾ, ਸੀਮਟ ਦਾ ਬਣਾਇਆ, ਹਲੇ ਤੱਕ ਇਹੋ ਹੀ ਚੱਲਣ ਡਿਆ। ਵੇਖ ਲਓ, ਕੋਈ ਮੈਂ ਤੀਹ ਅਠਾਈ ਉਨੱਤੀ ਸਾਲ ਪੁਰਾਣੀ ਗੱਲ ਕਰਨ ਡਿਆ, ਉਦੋਂ ਦਾ ਇਹੋ ਹੀ ਚੱਲਿਆ ਆਣ ਡਿਆ। ਵੇਖੋ ਉਹ ਚਰਚ ਆ। ਹਾਂ ਚਰਚ ਬਣੀ, ਚਰਚ ਵੀ ਇਦਾਂ ਦੀ ਇਦਾਂ ਹੀ। ਵੇਖ ਲਓ, ਕੋਈ ਚੇਂਜਸ ਨਹੀਂ ਕੀਤਾ। ਆ ਟਾਵਰ ਤੇ ਚਲੋ ਹੁਣ ਲੱਗਾ, ਉਦੋਂ ਤੇ ਨਹੀਂ ਹੈਗਾ। ਸਕੂਲ ਦੀ ਕੰਧ ਆ ਸਾਈਡ ਸਾਈਡ ਵਾਲੀ। ਆ ਸਕੂਲ ਦਾ ਇੱਕ ਹੋਰ ਆ ਗੇਟ, ਸਾਈਡ ਵਾਲਾ ਗੇਟ ਸਾਈਡ ਤੋਂ ਬੰਦ ਆ ਕਿਉਂਕਿ ਐਤਵਾਰ ਆ ਨਾ, ਇਸ ਕਰਕੇ ਛੁੱਟੀ ਹੈ। ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਜਿੱਥੇ ਆਪਾਂ ਖੇਡਦੇ ਰਹੇ ਛੋਟੇ ਹੁੰਦਿਆਂ ਤੋਂ, ਮੈਦਾਨ। ਮੈਦਾਨ ਕਹਿਣ ਦਾ ਮਤਲਬ ਮੈਦਾਨ ਅਸੀਂ ਕਹਿੰਦੇ ਰਹੇ ਇਹਨੂੰ, ਚੌਂਕ ਨੂੰ ਕਹਿੰਦੇ ਰਹੇ, ਆਪਣੇ ਜਿਹੜਾ ਘਰ ਦਾ ਚੌਂਕ ਹੈ। ਆਹ ਘਰ ਦਾ ਚੌਂਕ ਆਪਣੇ ਆ ਗਿਆ। ਇੱਥੇ ਆਪਾਂ ਛੋਟੇ ਹੁੰਦਿਆਂ ਤੋਂ ਖੇਡਦੇ ਰਹੇ ਹਾਂ।
ਜੋ ਵੀ ਇੱਥੇ ਖੇਡਣਾ, ਵੈਸੇ ਤੇ ਪਹਿਲੇ ਉਹੀ ਬਾਂਟੇ ਹੀ ਖੇਡਦੇ ਰਹੇ ਹਾਂ, ਇੱਥੇ ਬੜੇ ਖੇਡਦੇ ਰਹੇ ਹਾਂ। ਆਹ ਆਪਣਾ ਮੈਦਾਨ ਆ। ਉਹ ਬਾਬਾ ਜੀ ਦੀ ਫੋਟੋ ਅੱਜ ਵੀ ਉਦਾਂ ਹੀ ਲੱਗੀ, ਕੋਈ ਤੀਹ ਸਾਲ ਪੁਰਾਣੀ ਫੋਟੋ ਦੀ ਗੱਲ, ਤੀਹ ਸਾਲ ਪੁਰਾਣੀ ਫੋਟੋ ਆ ਇਹ, ਇਦਾਂ ਹੀ ਲੱਗੀ ਹੈ। ਮੈਂ ਤਿੰਨ ਦੋ ਤਿੰਨ ਸਾਲਾਂ ਦਾ ਹਨਾ, ਉਦੋਂ ਦੀ ਇਦਾਂ ਹੀ ਫੋਟੋ ਵੇਖਣ ਡਿਆ, ਅੱਜ ਵੀ ਇਦਾਂ ਹੀ ਲੱਗੀ।
ਕਿੱਥੇ ਆ?
ਦੋ ਤਿੰਨ ਸਾਲ ਪੁਰਾਣਾ, ਜਦੋਂ ਮੈਂ ਦੋ ਤਿੰਨ ਸਾਲਾਂ ਦਾ ਸੀ ਉਦੋਂ ਵੀ ਇੱਥੇ ਇਹੀ ਫੋਟੋ ਲੱਗੀ। ਫੋਟੋ ਵੀ ਨਹੀਂ, ਕਈ ਵਾਰੀ ਹੁੰਦਾ ਕਿ ਫੋਟੋ ਚੇਂਜ ਕਰ ਦਿੰਦੇ, ਇਹਨਾਂ ਨੇ ਫੋਟੋ ਵੀ ਨਹੀਂ ਚੇਂਜ ਕੀਤੀ, ਇਹੀ ਫੋਟੋ ਲੱਗੀ ਹੈ। ਆਹ ਇੱਕ ਸਕੂਲ ਦਾ ਆਹ ਬੈਕ ਆਹ ਵਾਲਾ ਗੇਟ ਵੀ ਹੈ ਸਕੂਲ ਦਾ। ਇਹ ਚਰਚ ਆ, ਚਰਚ ਵਾਲਾ ਗੇਟ ਆ, ਸਕੂਲ ਦੇ ਬੈਕ ਸਾਈਡ ਤੇ ਚਰਚ ਵੀ ਹੈ ਨਾ। ਆਹ ਮੈਦਾਨ ਆਪਣਾ ਘਰ ਦਾ। ਹੁਣ ਤੁਹਾਨੂੰ ਮੈਂ ਆਪਣੇ ਵਿਖਾਉਣਾ ਜਿਹੜੀ ਘਰ ਤੱਕ ਗਲੀ ਜਾਂਦੀ ਹੈ ਜਿਹੜੀ, ਇੱਥੋਂ ਆਪਣਾ ਘਰ ਗਲੀ ਤੋਂ ਸਟਾਰਟ ਹੁੰਦਾ। ਆਹ ਆਪਣੇ ਘਰ ਨੂੰ ਜਾਣ ਵਾਲੀ ਗਲੀ ਆ। ਆਹ ਆਪਣੇ ਘਰ ਜਾਂਦੀ ਗਲੀ, ਆਹ ਜਾਂਦੀ ਹੈ ਆਪਣੇ ਘਰ ਵਾਲੀ ਗਲੀ। ਆਪਣਾ ਘਰ ਵਿਖਾਉਂਦੇ ਆ ਜਿਹੜਾ ਪਹਿਲਾ ਸੀ। ਆਹ ਇੱਕ ਗੇਟ ਆ ਵਾ ਆਪਣੇ ਪਹਿਲੇ ਘਰ ਦਾ, ਇਹ ਵੀ ਗੇਟ ਹੁੰਦਾ ਰਿਹਾ ਸੀ ਆਪਣਾ। ਆਹ ਘਰ ਹੈ ਆਪਣਾ, ਆਹ ਘਰ ਹੈ ਆਪਣਾ, ਘਰ ਆਪਣਾ ਸੀ ਸੱਚ, ਹੁਣ ਤੇ ਅਸੀਂ ਇੱਥੋਂ ਛੱਡ ਕੇ ਚਲੇ ਗਏ ਹਾਂ। ਇਹ ਹੀ ਆਪਣਾ ਘਰ। ਹਾਂ ਵੇਖੋ ਕਿੰਨਾ ਵਧੀਆ ਬਣਾਤਾ ਇਹਨਾਂ ਨੇ। ਇਹ ਵੇਖੋ, ਇਹ ਹੀ ਆਪਣਾ ਘਰ। ਇਹ ਮੇਰੇ ਤਾਏ ਦਾ ਘਰ ਹੀ ਆ ਜਿਹੜਾ। ਇਹ ਇੱਥੇ ਜਦੋਂ ਹਵੇਲੀ ਹੁੰਦੀ ਸੀ, ਹੁਣ ਇਹਨਾਂ ਨੇ ਇਹ ਵੀ ਘਰ ਬਣਾਤਾ ਹਵੇਲੀ। ਆਹ ਅੱਗੋਂ ਹਵੇਲੀ ਆ ਗਈ, ਹਵੇਲੀ ਇੱਧਰੋਂ ਦੂਜਾ ਗੇਟ ਵੀ ਲਾਤਾ ਪਰ ਹਵੇਲੀ ਦਾ। ਛਾਵੇਂ ਆ ਜਾ ਪੁੱਤ। ਇੱਕ ਆ ਵੀ ਸਾਹਮਣੇ ਹੁੰਦਾ ਸੀ ਇਹਨਾਂ ਦਾ ਮਕਾਨ, ਅੱਜ ਤੋਂ ਉੱਦਾਂ ਹੀ ਵੇਖ ਲਓ, ਉਦਾਂ ਦਾ ਉੱਦਾਂ ਹੀ ਆ, ਹਾਲੇ ਤੱਕ ਕੋਈ ਚੇਂਜ ਨਹੀਂ ਇਹਨਾਂ ਨੇ ਕੀਤਾ ਇੱਥੇ ਵੀ। ਉੱਨੀ ਸੌ ਤੇ ਕੁਛ ਆ ਲਿਖਿਆ ਹਰਪਾਲ ਸਿੰਘ, ਇਹ ਉੱਦਾਂ ਦਾ ਉੱਦਾਂ ਹੀ ਜਿੱਦਾਂ ਦਾ ਇੱਥੋਂ ਅਸੀਂ ਛੱਡ ਕੇ ਗਏ ਹਾਂ, ਕੋਈ ਉੱਨੀ ਸੌ ਪਚਾਨਵੇਂ ਕੁ ਦੀ ਲਾਗੇ ਬੰਨੇ ਅਸੀਂ ਛੱਡ ਕੇ ਚਲੇ ਗਏ ਹਾਂ ਇੱਥੋਂ। ਇਹ ਉੱਦਾਂ ਦਾ ਉੱਦਾਂ ਹੀ ਆ, ਵੇਖ ਲਓ ਸਾਰਾ। ਇਹ ਵੀ ਘਰ ਥੋੜ੍ਹਾ ਜਿਹਾ ਚੇਂਜ ਹੋਇਆ, ਬਾਕੀ ਉੱਦਾਂ ਦਾ ਉੱਦਾਂ ਹੀ। ਸਾਡੇ ਵਾਲਾ ਘਰ ਤੇ ਉਹਨਾਂ ਨੇ ਬਿਲਕੁਲ ਹੀ ਚੇਂਜ ਕਰਤਾ ਪੂਰਾ। ਉੱਨੀ ਸੌ ਪਚਾਨਵੇਂ ਦੇ ਲਗਭਗ ਉਦੋਂ ਕੱਚੇ ਘਰ ਹੁੰਦੇ ਸੀ, ਤੁਹਾਨੂੰ ਵੀ ਪਤਾ ਸਾਰੇ ਕੱਚੇ ਘਰ ਹੁੰਦੇ ਸੀ। ਆਹ ਹੁਣ ਇਹਨਾਂ ਨੇ ਬਣਾਤਾ। ਮੇਰੇ ਤਾਏ ਦਾ ਘਰ ਆ, ਤਾਂ ਜਾਣੀ ਕਿ ਦੋਵਾਂ ਦਾ ਘਰ ਹੀ, ਤਾਏ ਦੀ ਗਲੀ ਜਾਂਦੀ ਸੀ ਸੇਮ ਨਾਲ ਹੀ। ਆਹ ਇਹ ਅੱਗੋਂ ਇਹ ਵੀ ਹੁੰਦਾ ਸੀ ਗੇਟ ਛੋਟਾ ਜਿਹਾ, ਡਿਉਢੀ ਕਹਿੰਦੇ ਹੁੰਦੇ ਹਾਂ ਆਪਾਂ ਜਿਹਨੂੰ ਪਿੰਡਾਂ 'ਚ ਡਿਉਢੀ ਬੱਲੇ ਬੱਲੀ ਚੱਲ ਡਿਉਢੀ ਚੱਲਦੀ ਹੁੰਦੀ ਸੀ, ਇੱਥੇ ਸਾਡੀ ਡਿਉਢੀ ਹੁੰਦੀ ਰਹੀ। ਆਹ ਘਰ ਹੈ ਸਾਡਾ ਜੱਦੀ ਪੁਰਾਣਾ ਸੀ ਸੱਚ, ਫੇਰ ਮੂੰਹੋਂ ਨਿਕਲ ਜਾਂਦਾ ਘਰ ਹੈ, ਪੁਰਾਣਾ ਘਰ ਸੀ। ਅੱਜ ਹੁਣ ਤੁਹਾਨੂੰ ਵਿਖਾਉਂਦੇ ਹਾਂ ਮੰਦਰ ਵਾਲੀ, ਕਬੀਰ ਦੇ ਮੰਦਰ ਦੀ ਗਲੀ। ਆਹ ਕਬੀਰ ਦੇ ਮੰਦਰ ਵਾਲੀ ਗਲੀ ਹੈ। ਇੱਧਰ ਇੱਧਰ ਕਬੀਰ ਦਾ ਮੰਦਰ ਹੈ, ਕਬੀਰ ਜੀ ਦਾ ਮੰਦਰ ਹੈ ਇੱਧਰ। ਇਹ ਵੀ ਵਾਹਵਾ ਚੇਂਜ ਕੀਤਾ ਵਾ, ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਚੇਂਜ ਹੋ ਹੀ ਜਾਂਦਾ। ਕਬੀਰ ਜੀ ਦੇ ਮੰਦਰ ਵਾਲੀ ਗਲੀ, ਇੱਥੇ ਭਗਤ ਕਬੀਰ ਜੀ ਦਾ ਮੰਦਰ ਆ। ਛਬੀਲ ਲਾਈ ਇਹਨਾਂ ਨੇ ਨਿਆਣੇ। ਆਹ ਮੰਦਰ ਜੇ ਭਗਤ ਕਬੀਰ ਦਾ, ਆਹ ਭਗਤ ਕਬੀਰ ਜੀ ਦਾ ਮੰਦਰ ਆ। ਜਨਮ ਦਿਨ ਉਹਨਾਂ ਦਾ ਮਨਾਇਆ ਜਾਣ ਡਿਆ ਭਗਤ ਕਬੀਰ ਜੀ ਦਾ। ਆਹ ਚਲੋ ਚੱਲ ਬੇਟਾ। ਆਹ ਸਾਰਾ ਚੌਂਕ ਉਦੋਂ ਕੱਚਾ ਹੁੰਦਾ ਰਿਹਾ ਸੀ, ਹੁਣ ਤੇ ਟਾਈਲਾਂ ਟੂਲਾਂ ਲਾਤੀਆਂ ਸਾਰੀਆਂ, ਸਾਰਾ ਚੌਂਕ ਕੱਚਾ ਹੁੰਦਾ ਰਿਹਾ।
ਆਪਣੀ ਗਲੀ ਦਾ ਉਹ ਵੇਖ, ਆਪਣਾ ਆਪਣੇ ਘਰ।
ਹੂੰ ਸਾਰਾ ਹੀ ਕੱਚਾ ਹੁੰਦਾ ਰਿਹਾ। ਹੂੰ
ਜਿੱਥੇ ਜ- ਉਹ ਦਰੇਕ ਵਾ
ਹੂੰ
ਤੇ ਉਹ ਉਹਨਾਂ ਹਿੱਸਾ ਮਾਈ ਹੋਰਾਂ ਦਾ ਲਾਲਾ ਹੈ।
ਉਹ ਉੱਥੋਂ ਤੱਕ ਹੈ, ਕਿੰਨੀ ਜਗ੍ਹਾ ਹੀ ਐਵੇਂ। ਹੁਣ ਇਹ ਉਹ ਚੌਂਕ ਆ ਪੁਰਾਣਾ ਜਿੱਥੇ ਆਪਾਂ ਖੇਡਦੇ ਰਹੇ ਛੋਟੇ ਹੁੰਦਿਆਂ ਤੋਂ। ਆਹ ਚੌਂਕ ਆ, ਇੱਥੇ ਅਸੀਂ, ਮੈਂ, ਮੇਰੀ ਭੂਆ ਦੇ ਮੁੰਡੇ ਸਾਰੇ ਇੱਥੇ ਇਕੱਠੇ ਹੋ ਕੇ ਖੇਡਦੇ ਰਹੇ ਛੋਟੇ ਹੁੰਦੇ। ਭੂਆ ਦਾ ਮੁੰਡਾ ਇੱਕ ਪਠਾਨਕੋਟ ਵਾਲੀ ਭੂਆ ਦੇ ਮੁੰਡੇ, ਬਟਾਲੇ ਵਾਲੀ ਭੂਆ ਦੇ ਮੁੰਡੇ ਸਾਰੇ, ਫਤਿਹਗੜ੍ਹ ਵਾਲੀ ਭੂਆ ਦੇ ਮੁੰਡੇ ਸਾਰੇ ਇੱਥੇ ਖੇਡਦੇ ਰਹੇ ਛੋਟੇ ਹੁੰਦਿਆਂ। ਸੋ ਆਹ ਸਾਡਾ ਮੈਦਾਨ ਸੀ, ਇੱਥੇ ਆਪਾਂ ਮੈਦਾਨ, ਆਪਾਂ ਚੌਂਕ ਨੂੰ ਇੱਥੇ ਮੈਦਾਨ ਕਹਿੰਦੇ ਰਹੇ ਹਾਂ, ਇੱਥੇ ਸਾਰੇ ਖੇਡਦੇ ਰਹੇ ਹਾਂ। ਆਹ ਵੇਖੋ, ਸਾਰੇ ਘਰ 'ਚ ਵੀ ਇਕੱਠੇ ਹੁੰਦੇ ਰਹੇ, ਭੂਆ ਦੇ ਮੁੰਡੇ ਸਾਰੇ ਹੀ। ਆਹ ਵੀ ਬੜੀ ਫੋਟੋ ਪੁਰਾਣੀ ਹੈ ਨਾ ਬਾਬੇ ਦੀ। ਇਹ ਤੇ ਮੈਨੂੰ ਵੀ ਪਤਾ ਨਾ, ਜਦੋਂ ਮੈਂ ਮਤਲਬ ਕਿ ਇੱਥੋਂ ਗਏ ਹਾਂ ਆਪਾਂ ਉਦੋਂ ਦੀ ਇਹ ਚੇਂਜ ਵੀ ਨਹੀਂ ਕੀਤੀ ਇਹਨਾਂ ਨੇ ਵੇਲਾ।
ਉਹ ਵੇਖ ਬੇਰੀ ਇਹਨਾਂ ਨੇ, ਵੇਖ ਲੈ ਕਿੱਡੀ ਪੁਰਾਣੀ ਆ ਬੇਰੀ ਵੇ।
ਆਹ ਬੇਰੀ ਵਾਲਿਆਂ ਦਾ ਘਰ, ਇਹਨੂੰ ਬੇਰੀ ਬੜੀ ਪੁਰਾਣੀ ਬੇਰੀ ਹੈ।
ਤਾਂ ਤਾਂ ਤਿੱਕਾ ਲੈ ਗਏ ਦੇ ਵਿੱਚੋਂ ਵਿੱਚ।
ਆਹ ਆਹ ਵੇਖੋ ਕਿੱਦਾਂ ਇਹਨਾਂ ਨੇ ਪੂਰਾ ਛੱਤ ਕੇ ਵੀ ਉੱਥੋਂ ਜਗ੍ਹਾ ਵੀ ਵੇਖ ਲਓ, ਵੱਢੀ ਨਹੀਂ ਆ ਬੇਰੀ, ਤੇ ਉਹ ਵਿੱਚੋਂ ਜਗ੍ਹਾ ਬਣਾਈ ਆ ਬੇਰੀ।
ਆਹ ਵੇ ਤਾਂ ਕੋਠੇ ਨੂੰ ਚੜ ਗਈ ਆ। ਪਹਿਲਾਂ
ਉਹ ਵੇਖੋ,
ਆਹ ਤੇ ਕੋਠੇ ਤੇ ਵੇਖ ਲੈ।
ਉਹ ਥੱਲੇ ਵੇਖੋ ਨਾ, ਉਹ ਥੱਲੇ ਵੀ ਵੇਖੋ, ਆ ਜਿਹੜਾ ਦੋ ਡਬਲ ਡਬਲ ਮੰਜ਼ਲੀ ਕਰਤੀ, ਪਰ ਬੇਰੀ ਨਹੀਂ ਇਹਨਾਂ ਨੇ ਵੱਢੀ। ਆਹ ਵੇਖੋ, ਚੱਲ ਬੇਟਾ, ਗਰਮੀ ਬੜੀ ਹੈ। ਬੇਰੀ ਨਹੀਂ ਵੱਡੀ, ਵੇਖ ਲਓ ਕਿੰਨੀ। ਇਹਨਾਂ ਦਾ ਨਾਂ ਹੀ ਬੇਰੀ ਵਾਲਿਆਂ ਦਾ ਘਰ ਹੈ। ਬੇਰੀ ਹਲੇ ਤੱਕ ਹੈਗੀ।
ਲੈ ਉਹਨਾਂ ਚੁਬਾਰੇ ਦੇ ਵਿੱਚੋਂ ਦੀ ਬੇਰੀ ਕੱਢੀ ਦੀ ਆ।
ਉਹ ਉੱਥੋਂ ਵੀ ਲੈਂਟਰ ਪਾੜ ਕੇ ਕੱਢੀ ਹੈ ਬੇਰੀ।
ਆਹੋ, ਵੇਖ ਲੈ।
ਲੈਂਟਰ ਪਾੜ ਕੇ ਵੇਖ ਲਓ ਬੇਰੀ ਕੱਢੀ ਜਿਹਨੇ। ਉਹ ਵੇਖੋ, ਇੱਕ ਉਹ ਰੁੱਖ ਵੇਖੋ, ਪਤਲਾ ਜਿਹੜਾ ਰੁੱਖ ਬਰੀਕ ਜਿਹਾ ਲਾਇਆ ਦਾ ਇਹਨਾਂ ਨੇ। ਜਿਹਨੇ ਨਹੀਂ ਨਹੀਂ ਰੁੱਖ ਵੱਢਣੇ, ਉਹਨੇ ਨਹੀਂ ਰੁੱਖ ਵੱਢਣੇ।
ਅੰਦਰੋਂ ਵੀ ਕੱਢ, ਅੰਦਰੋਂ ਹੀ ਫੋਟੋ ਖਿੱਚਿਆ, ਬੂਹਾ ਖੁੱਲਾ ਹੀ ਆ।
ਨਹੀਂ, ਅੰਦਰ ਕਿੱਥੇ ਜਾਣਾ ਆ। ਕਿੱਥੋਂ ਲੈਂਟਰ ਪਾੜ ਪਾੜ ਕੇ ਵੇਖ ਲਓ, ਜਿਹਨੇ ਨਹੀਂ ਵੱਢਣੇ ਵ੍ਰਿਕਸ਼ ਨੇ ਨਹੀਂ ਵੱਢਣੇ ਪੌਦੇ। ਇਸੇ ਕਰਕੇ ਕਹਿੰਦੇ ਕਿ ਵ੍ਰਿਕਸ਼ ਲਾਓ ਜਿਹੜੀ ਤਾਂ ਗਰਮੀ ਘਟ ਸਕੇ। ਲਓ ਜੀ, ਹੁਣ ਇਹ ਇੱਧਰ ਆਪਾਂ ਚੱਲੇ ਆਂ ਚਾਚੇ ਘਰ। ਆਹ ਵੇਖੋ, ਤੇ ਨਾ ਇੱਥੇ ਕਿਤੇ ਧੁੱਪ ਆਣੀ, ਨਾਲ ਹੀ ਤੇ ਜੁੜੇ ਦੇ ਕੋਠੇ। ਆਹ ਵੇਖੋ, ਆਹ ਤੇ ਆਹ ਇੱਧਰਲਾ ਕੋਠਾ ਤੇ ਆਹ ਇੱਧਰਲਾ ਕੋਠਾ ਨਾਲ ਨਾਲ ਜੁੜਿਆ ਦਾ।
ਆ ਬਾਹਰ ਚੱਲ ਗਏ ਨੇ ਉਹਨਾਂ ਦਾ ਘਰ।
ਹਮ, ਆਹ ਵੇਖੋ, ਨਾਲ ਨਾਲ ਕੋਠੇ ਆ, ਛੱਤਾਂ ਜੁੜੀ ਦੀਆਂ। ਆਹ ਵੇਖੋ, ਭੀੜੀ ਜਿਹੀ ਗਲੀ ਚ ਵੇਖੋ ਕਿੱਡੇ ਕਿੱਡੇ ਤਗੜੇ ਮਕਾਨ ਪਾ ਲਏ ਦੇ ਇਹਨਾਂ ਨੇ। ਹਮ ਏਡੇ ਏਡੇ ਤਗੜੇ ਮਕਾਨ ਵੇਖੋ ਪਾਏ ਭੀੜੀ ਦੀ ਗਲੀ। ਇਹ ਆ ਗਿਆ ਆਪਣੇ ਚਾਚਾ ਜੀ ਦਾ ਘਰ, ਜੀਤਾ ਚਾਚਾ ਜੀ। ਸੋ ਅੱਜ ਦੀ ਵੀਡੀਓ 'ਚ ਆਪਣਾ ਤੁਹਾਨੂੰ ਅਸੀਂ ਜੱਦੀ ਘਰ ਆ ਜਿਹੜਾ, ਜਿੱਥੇ ਅਸੀਂ ਪਹਿਲੇ ਰਹਿੰਦੇ ਰਹੇ ਹਾਂ, ਵਿਖਾਇਆ ਜਿਹੜਾ। ਹੁਣ ਅਸੀਂ ਇੱਥੋਂ ਸਾਰਾ ਵੇਚ ਗਏ ਹਾਂ ਉਦੋਂ, ਹੁਣ ਇਹ ਤੁਹਾਨੂੰ ਵਿਖਾਇਆ। ਸੋ ਹੁਣ ਥੋੜ੍ਹਾ ਬਹੁਤਾ ਅਸੀਂ ਵੈਸੇ ਪਛਤਾਣ ਵੀ ਡਏ ਹਾਂ ਵੇਚ ਕੇ ਮਕਾਨ। ਇੱਥੇ ਸਾਨੂੰ ਰਹਿਣਾ ਚਾਹੀਦਾ, ਸਾਰੇ ਸਾਡੇ ਰਿਸ਼ਤੇਦਾਰ ਇੱਥੇ ਹੀ, ਸਾਰੇ ਸਾਰਾ ਪਰਿਵਾਰ ਇੱਥੇ ਹੀ, ਐਵੇਂ ਅਸੀਂ ਇੱਥੋਂ ਵੇਚ ਗਏ ਹਾਂ। ਥੋੜ੍ਹਾ ਪਛਤਾਵਾ ਵੀ ਹੁੰਦਾ। ਬਾਕੀ ਚਲੋ ਹੁਣ ਸਮੇਂ ਸਮੇਂ ਦੀ ਗੱਲ ਆ। ਉਦੋਂ ਕੀ ਪਤਾ ਕਿਉਂ ਵੇਚਤਾ ਜਾਂ ਕੀ ਮਜਬੂਰੀਆਂ ਰਹੀਆਂ ਹੋਣਗੀਆਂ ਜਾਂ ਕਿੱਦਾਂ ਵੇਚਤਾ, ਉਹ ਚਲੋ ਸਾਨੂੰ ਨਹੀਂ ਪਤਾ। ਬਾਕੀ ਆਹ ਵਾ ਕਿ ਪਛਤਾਵਾ ਹੁੰਦਾ ਥੋੜ੍ਹਾ ਜਿਹਾ ਵੇਚ ਕੇ। ਹੁਣ ਆਪਾਂ ਚੱਲੇ ਹਾਂ ਹੁਣ ਆਪਾਂ ਚੱਲੇ ਹਾਂ ਘਰ। ਹੁਣ ਇੱਦਾਂ ਤਾਂ ਇਸੇ ਹੁਣ ਆਪਾਂ ਚੱਲੇ ਹਾਂ Amritsar ਨੂੰ ਘਰ ਵਾਪਸ। ਰੋਟੀ ਪਾਣੀ ਅਸੀਂ ਛਕ ਲਿਆ। ਜੇ ਇੱਦਾਂ ਹੀ ਤੁਹਾਨੂੰ ਵੀਡੀਓ ਵਧੀਆ ਲੱਗਿਆ ਕਰਨ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਨੂੰ। ਓਕੇ, ਬਾਏ, ਟਾਟਾ। ਅੰਕਲ ਜੀ।